ਮਨ ਕਰ ਮੱਕਾ ਕਿਬਲਾ ਕਰ ਦੇਹੀ, ਬੋਲਣਹਾਰ ਪਰਮ ਗੁਰ ਏਹੀ।
ਮਨ ਕਰ ਮੱਕਾ, ਮੱਕਾ ਉਹਨਾਂ ਦਾ ਮੰਦਰ ਹੈ। ਕਿਬਲਾ ਕਰ ਦੇਹੀ, ਕਿਬਲਾ ਜਿਹੜਾ ਲਫ਼ਜ਼ ਹੈ ਕਿਬਲਾ, ਕਿਬਲਾ ਦਾ ਮਤਲਬ ਜਿੱਧਰ ਮੂੰਹ ਕਰੀਦਾ, ਸਨਮੁਖ ਰਹੀਦਾ ਜਿਹਦੇ। ਮੱਕੇ ਵੱਲ ਨੂੰ ਮੂੰਹ ਕਰਕੇ ਨਮਾਜ਼ ਪੜ੍ਹਦੇ ਨੇ। ਜਿਹੜਾ ਮੂੰਹ ਕਰਨਾ ਮੱਕੇ ਵੱਲ ਨੂੰ ਰੱਖਣਾ ਜਾਂ ਨਮਾਜ਼ ਪੜ੍ਹਨੀ ਇਹਨਾਂ ਨੇ। ਜੇ ਮਨ ਮੱਕਾ ਹੈ, ਜਿਹੜੀ ਬੁੱਧੀ ਹੈ ਦੇਹੀ ਹੈ ਬੁੱਧੀ, ਮਨ ਦੀ ਦੇਹੀ ਬੁੱਧੀ ਹੈ, ਬੁੱਧੀ ਦਾ ਸਰੀਰ ਮਨ। ਜਿਵੇਂ ਮਨ ਬੁੱਧੀ ਕੀ ਚੀਜ਼ ਨੇ? ਜਿਵੇਂ ਪਾਣੀ ਇੱਕ ਲਹਿਰ ਹੈ, ਲਹਿਰ ਪਾਣੀ ਦੀ ਦੇਹ ਹੈ। ਜਿਵੇਂ ਲਹਿਰ ਦੀ ਦੇਹ ਕੀ ਹੈ? ਪਾਣੀ। ਪਾਣੀ ਦਾ ਆਕਾਰ ਖੜਾ ਕੀਤਾ, ਇੱਕ ਪਾਣੀ ਦਾ ਆਕਾਰ ਹੈ। ਲਹਿਰ ਦੀ ਦੇਹੀ ਵਿੱਚ ਕੀ ਹੈ? ਜਿਹੜਾ ਪਾਣੀ ਹੈ, ਪਾਣੀ ਹੈ। ਜੇ ਪਾਣੀ ਦੀ ਦੇਹੀ ਲਹਿਰ ਹੈ, ਲਹਿਰ ਦੀ ਦੇਹੀ ਪਾਣੀ। ਦੋ ਇੱਕ ਦੂਏ ਦਾ ਇੱਕ ਦੂਏ ਚੋਂ ਬਣੇ ਹੋਏ ਨੇ। ਜਦ ਲਹਿਰ ਨਹੀਂ ਰਹਿਣੀ, ਪਾਣੀ ਬਣ ਜਾਂਦਾ। ਪਾਣੀ ਦੇ ਬਿਨਾਂ ਲਹਿਰ ਨਹੀਂ ਪੈਦਾ ਹੋਣੀ। ਇਸ ਕਰਕੇ ਬੁੱਧੀ ਜੋਤ ਹੈ। ਮਨ ਚੋਂ ਉੱਠੀ ਇੱਕ ਇੱਛਾ ਹੈ, ਇੱਛਾ ਲਹਿਰ ਹੁੰਦੀ ਹੈ। ਇੱਛਾ ਕਿਉਂ ਉੱਠੀ ਹੈ? ਲੋਭ ਕਰਕੇ ਉੱਠੀ ਹੈ। ਲੋਭ ਲਹਿਰ, ਲੋਭ ਦੇ ਕਾਰਨ ਉਹਦੇ ਵਿੱਚ ਜਿਹੜੀ ਇੱਛਾ ਪੈਦਾ ਹੋਈ ਹੈ ਉਹਦਾ ਨਾਮ ਮਨ ਹੈ। ਮਨ 'ਚ ਜੋ ਲੋਚਾ ਪੈਦਾ ਹੋਈ ਹੈ ਉਹਦਾ ਨਾਮ ਮਨ ਹੈ। ਕਿਬਲਾ ਕਰ ਦੇਹੀ ਦਾ ਮਤਲਬ ਹੈ ਜਿਹੜੀ ਬੁੱਧੀ ਹੈ ਉਹਦਾ ਧਿਆਨ ਮਨ ਦੇ ਉੱਤੇ ਟਿਕਿਆ ਰਹੇ। ਮਨ ਕੀ ਕਰਦਾ, ਕੀ ਸੋਚਦਾ, ਕਿਸੇ ਪਰਮੇਸ਼ਰ ਦਾ ਧਿਆਨ ਨਹੀਂ ਰੱਖਣਾ, ਮਨ ਦਾ ਧਿਆਨ ਰੱਖਣਾ। ਮਨ ਨੂੰ ਦੇਖਦੇ ਰਹਿਣਾ ਵੀ ਗੜਬੜ ਨਾ ਕਰ ਲਵੇ ਕੋਈ। ਸਾਰਾ ਕੰਮ ਕਿਹਨੇ ਵਿਗਾੜਿਆ? ਮਨ ਨੇ ਵਿਗਾੜਿਆ। ਜੋ ਕੁਝ ਕੀਆ ਸੋ ਮਨ ਕੀਆ। ਹੁਣ ਹੋਰ ਨਾ ਵਿਗਾੜ ਦੇਵੇ ਕੁਝ। ਜਿੰਨਾ ਕੁ ਸੰਭਾਲ ਲਿਆ ਸੰਭਾਲ ਲਿਆ, ਵਿਗਾੜਨ ਵਾਲੀ ਗੱਲ ਨਾ ਕਦੇ ਸੋਚ ਲਵੇ, ਇਹਦਾ ਧਿਆਨ ਰੱਖਣਾ। ਫੇਰ ਨਾ ਲਿਬੜ ਜਾਵੇ ਮਨ, ਮਸਾਂ ਠੀਕ ਕੀਤਾ ਹੈ। ਜਾਂ ਇੱਕ ਪਾਸੇ ਆਪਾਂ ਨੂੰ ਇੱਕ ਪਾਸੇ ਨਵ੍ਹਾ ਰਹੇ ਹਾਂ, ਦੂਏ ਪਾਸੇ ਉਹ ਗੰਦਾ ਹੋਈ ਜਾਵੇ। ਇੱਕ ਪਾਸੇ ਤਾਂ ਉਹਨੂੰ ਠੀਕ ਸਾਫ਼ ਕਰ ਰਹੇ ਹਾਂ, ਦੂਏ ਪਾਸੇ ਇੱਕ ਹੱਥ ਉਹਦਾ ਠੀਕ ਕਰ ਰਹੇ ਹਾਂ, ਦੂਏ ਹੱਥ ਨਾਲ ਉਹ ਫੇਰ, ਦੂਏ ਹੱਥ ਨਾਲ ਫੇਰ ਆਪਣਾ ਲਿਬੜੀ ਜਾਵੇ ਸਰੀਰ ਨੂੰ।